ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ? ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਤੇ ਅੱਜ ਸੀਗੀ ਵਿਸਾਖੀ ਤੇ ਮੈਥੋਂ ਤਾਂ ਭਾਈ ਜਾਇਆ ਨਹੀਂ ਗਿਆ, ਮੈਂ ਫਿਰ ਘਰੇ ਪਾਠ ਕੀਤਾ ਅੱਜ, ਕਿਉਂਕਿ ਸਰਦਾਰ ਜੀ ਨੇ ਕਿਸੇ ਦੇ ਭੋਗ ਸੀ, ਪਾਠ ਪ੍ਰਕਾਸ਼ ਕੀਤਾ ਸੀ, ਫਿਰ ਉਹਨਾਂ ਦੇ ਜਾਣਾ ਜ਼ਰੂਰੀ ਸੀ ਨਾ। ਇਸ ਕਰਕੇ ਮੈਂ ਕਿਹਾ ਭਰੇ ਪਰਮਾਤਮਾ, ਚਲੋ ਹੁਣ ਸੰਡੇ ਨੂੰ ਜਾਵਾਂਗੇ, ਠੀਕ ਹੈ। ਇੱਕ ਗਰਮੀ ਵੀ ਸੀਗੀ, ਚਲੋ ਐਂ ਤਾਂ ਗਰਮੀ ਤਾਂ ਕੋਈ ਚੱਕਰ ਨਹੀਂ, ਜਿੱਥੇ ਜਾਣਾ ਉੱਥੇ ਤਾਂ ਜਾਣਾ ਹੀ ਹੈ। ਤੇ ਚਲੋ ਕੋਈ ਨਾ, ਪਰਮਾਤਮਾ ਘਰੇ ਬੈਠ ਕੇ ਆਪਾਂ ਰੱਬ ਦਾ ਨਾਂ ਲੈ ਲਿਆ, ਗੁਰੂ ਸਾਹਿਬ ਦਾ। ਗਈ ਸੀ ਬਠਿੰਡੇ, ਉਹ ਪਿਆ ਜਿੰਮੂ। ਅੱਜ ਅਸੀਂ ਲਿਆਂਦਾ ਨਵਾਂ ਕੂਲਰ ਤੇ ਚਲੋ ਇੱਕ ਵਾਰ ਚੱਕ ਲਿਆਂਦਾ, ਦੋ ਵਾਰ ਤਿੰਨ ਵਾਰੀ ਕਰਕੇ ਪੈਸੇ ਦੇ ਦਾਂਗੇ, ਕਿਉਂਕਿ ਏ ਸੀ ਦਾ ਸਾਡੇ ਨਾ ਬਿੱਲ ਵਾਲਾ ਆ ਗਿਆ ਸੀ। ਤੇ ਇਸ ਦਾ ਹੁਣ ਸਾਡਾ ਮਨ ਵੀ ਏ ਸੀ ਚਲਾਉਣਾ ਨਹੀਂ ਛੇਤੀ, ਵੀ ਕੂਲਰ ਛੋਟੀ ਮੋਟਰ ਕਹਿੰਦੇ, ਉਹ ਕਹਿੰਦੇ ਇਨਵਰਟਰ 'ਤੇ ਵੀ ਚੱਲ ਜੂਗਾ। ਉਹ ਸੀ ਸਾਡਾ ਚੱਲੀ ਜਾਂਦਾ। ਬਹੁਤ ਵਧੀਆ ਨਜ਼ਾਰਾ ਇੱਥੇ ਤਾਂ, ਠੰਡੀ ਹਵਾ ਆਉਂਦੀ ਹੈ। ਤੇ ਆ ਪਿਆ ਜਿੰਮੂ, ਜਿਮੋ ਓਏ ਜਿਮੋ, ਗੱਗੂ ਓਏ ਗੱਗੂ। ਚਲੋ ਜੀ, ਛਾਂ ਗਿਆ, ਛਾਂ ਗਿਆ, ਨੀਂਦ ਆਉਂਦੀ ਹੈ, ਡਰੀ ਜਾਂਦਾ ਜੀ ਪਤਾ ਨਹੀਂ ਕਿਉਂ। ਮੈਂ ਬਣਾਈ ਚਾਹ, ਹੁਣ ਮੈਂ ਚਾਹ ਪੀਣੀ। ਠੰਡੀ ਠੰਡੀ ਹਵਾ ਆਉਂਦੀ ਹੈ। ਅੱਜ ਮੌਸਮ ਬਹੁਤ ਖਰਾਬ ਹੈ, ਹਨੇਰੀ ਆਈ ਹੈ, ਸਾਡੇ ਲਾਈਟ ਵੀ ਹੁਣ ਆਈ ਹੈ। ਤੇ ਜਿੰਮੂ ਲੱਗੀ ਆ ਭੁੱਖ, ਜਿੰਮੂ ਆ ਬੈਠਾ ਵਾ ਹਨਾ।
ਹਾਂ ਜੀ।
ਤੇ ਬਾਹਰ ਐਂ ਫੜ ਕੇ ਬਣਾ। ਹੁਣ ਮੈਨੂੰ ਤਾਂ ਲੱਗਦਾ ਮੀਂਹ ਆਊਗਾ।
ਨਹੀਂ ਜੀ, ਮੈਨੂੰ ਲੱਗਦਾ ਦੁਬਾਰੇ ਹਨੇਰੀ ਸਟਾਰਟ ਹੋ ਗਈ।
ਹਾਂ, ਸਾਡੇ ਅੱਜ ਹਨੇਰੀ ਬਹੁਤ ਹੈ, ਦੇਖੋ ਜੀ ਹੁਣ ਬੰਦ ਹੋਈ ਆ ਤੇ ਹੁਣ ਲਾਈਟ ਆਈ ਆ।
ਹਨਾ ਜੀ? ਹੁਣ ਆਈ ਹੈ ਜੀ, ਕਦੋਂ ਦੀ ਲਾਈਟ।
ਛੇ ਵਜੇ ਦੀ ਗਈ ਤੇ ਨੌ ਵੱਜ ਗਏ, ਹੁਣ ਲਾਈਟ ਆਈ ਹੈ। ਹੁਣ ਹਨੇਰੀ ਬੰਦ ਹੋ ਗਈ, ਬੱਦਲ ਬਹੁਤ ਹੈ, ਲੱਗਦਾ ਵੀ ਮੌਸਮ ਕਿਤੇ ਮੀਂਹ ਨਾ ਆ ਜਾਵੇ ਹਨਾ, ਤੇ ਕਿਉਂਕਿ ਫਸਲਾਂ ਪ- ਪੱਕੀਆਂ ਪਈਆਂ ਹਰਜੋਤ,
ਤਿੰਨ ਘੰਟਿਆਂ ਮਗਰੋਂ ਜੀ। ਮੌਸਮ ਤਾਂ ਮੀਂਹ ਤਾਂ ਆਊਗਾ ਜੀ ਮੇਰੇ ਖਿਆਲ ਨਾਲ। ਹੋਰ ਜੀ।
ਫਸਲਾਂ ਪੱਕੀਆਂ ਪਈਆਂ ਤੇ ਬਹੁਤ ਕੰਮ ਖਰਾਬ ਹੋਊਗਾ। ਤੇਰਾ ਡੈਡੀ ਪਤਾ ਨਹੀਂ।
ਅੰਕਲ ਦੀ ਕਿੰਨੇ ਤੋਂ ਕਿੰਨੇ ਤੱਕ ਹੈ ਜੀ ਰੋਲ?
ਛੇ ਤੋਂ ਹੌਲੀ ਹੌਲੀ ਘੁਮਾਏ, ਨੌ ਤੱਕ ਹੱਥ ਪਾ, ਫਿਰ ਖਿੱਲ ਚ ਫਿਰ ਵੀੜੀ।
ਹਾਂ ਜੀ।
ਨੌ ਤੱਕ ਆ ਨਾ, ਦਸ ਤੱਕ, ਅੱਠ ਤੋਂ ਦਸ ਤੱਕ, ਅੱਠ ਤੋਂ ਦਸ ਰੋਲ ਤੇ ਗਏ ਆ।
ਅੱਠ ਤੋਂ ਦਸ ਹੈ ਜੀ। ਅੰਕਲ ਤਾਂ ਗਏ ਆ ਜੀ ਰੋਲ 'ਤੇ ਜੇ ਉਦੋਂ ਤੱਕ।
ਪਰ ਹਨੇਰੀ ਬੰਦ ਹੋ ਗਈ ਵਾਹਵਾ ਉਦੋਂ ਤੱਕ ਹਨਾ, ਪਰ ਮੀਂਹ ਆ ਗਿਆ ਤਾਂ ਔਖਾ ਹੋ ਜੂ ਕੰਮ।
ਹਾਂ ਜੀ। ਜੇ ਉਦੋਂ ਤੱਕ ਮੈਂ ਹੋਇਆ ਤਾਂ ਜੀ ਤੁਹਾਨੂੰ ਅੰਕਲ ਦੀ ਵੀ ਵੀਡੀਓ ਬਣਾ ਕੇ ਦਿਖਾਊਂਗਾ ਜੀ।
ਹਾਂ, ਨਹੀਂ ਨਹੀਂ, ਆਹ ਦੇਖ ਇੱਧਰ ਹੋਰ ਪਰ ਸਵੇਰੇ ਵਿਸਾਖੀ ਹੈ ਜੀ ਸਾਡੇ, ਸਾਡੇ ਆਪਣੇ ਵਿਸਾਖੀ ਹੈਗੀ ਹੈ ਜੀ, ਖਾਲਸੇ ਦਾ ਸਾਜਨਾ ਦਿਵਸ ਹੈ ਸਵੇਰੇ, ਠੀਕ ਆ।
ਸਵੇਰੇ ਵਿਸਾਖੀ ਹੈ ਵੀਰੋ, ਸਾਰਿਆਂ ਨੂੰ ਸਾਡੇ ਵੱਲੋਂ ਐਡਵਾਂਸ ਹੀ ਵਧਾਈਆਂ। ਹਾਂ ਜੀ।
ਖਾਲਸੇ ਦਾ ਸਾਜਨਾ ਦਿਵਸ ਹੈ ਸਵੇਰੇ, khalsa sajia si ਗੁਰੂ ਸਾਹਿਬ ਨੇ ਵਿਸਾਖੀ ਵਾਲੇ ਤੇਰਾਂ ਅਪ੍ਰੈਲ ਸੋਲਾਂ, ਹਾਂ, ਵਿਸਾਖੀ ਵਾਲੇ ਦਿਨ, ਵਿਸਾਖੀ ਦਾ, ਹਾਂ, ਖਾਲਸਾ ਦੀ ਸਥਾਪਨਾ ਹੋਈ ਸੀ ਨਾ
ਹਾਂ ਜੀ। ਗੁਰੂ ਗੋਬਿੰਦ ਸਿੰਘ ਜੀ ਨੇ ਤੇਰਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ ਈਸਵੀ ਨੂੰ ਪਟਨਾ ਵਿਖੇ ਅਨੰਦਪੁਰ ਵਿਖੇ ਕੀਤੀ ਸੀ।
ਅਨੰਦਪੁਰ ਸਾਹਿਬ ਆ, ਆਨੰਦ ਆਨੰਦਾਂ ਦੀ ਪੁਰੀ।
ਹਾਂ ਜੀ।
ਤੇ ਸਾਡਾ ਹੈਗੀ ਸਾਡਾ ਖਾਲਸਾ ਸਾਜਨਾ ਦਿਵਸ ਤੇ ਅਨੰਦਪੁਰ ਸਾਹਿਬ ਖਾਲਸੇ ਦੀ ਸਾਜਨਾ ਹੋਈ ਸੀ। ਤੇ ਸਾ ਜਦੋਂ ਉੱਥੇ Amrit shkaya ਸੀ ਤੇ ਸਿੱਖਾਂ ਦਾ ਸੀਗਾ ਜਿਹੜੇ ਵੀ ਗੁਰੂ ਸਾਹਿਬ ਨੇ ਵੀ ਪੁੱਛਿਆ ਸੀ ਵੀ ਜਿਹੜੇ ਇਹਨਾਂ ਨੇ Amrit ਛਕਿਆ ਸੀ ਉਹਨਾਂ ਨੂੰ ਗੁਰੂ ਸਾਹਿਬ ਨੇ ਫਿਰ ਇਹ ਕਿਹਾ ਸੀ ਵੀ ਪਹਿਲਾਂ ਆਪ Amrit ਛਕਿਆ ਪੰਜਾਂ ਪਿਆਰਿਆਂ ਤੋਂ, ਫਿਰ ਨਾ ਪਹਿਲਾਂ ਪੰਜਾਂ ਪਿਆਰਿਆਂ ਤੋਂ Amrit ਛਕਾਇਆ, ਫਿਰ ਆਪ ਛਕਿਆ।
ਹਾਂ ਜੀ। ਹਾਂ ਜੀ। ਉਹਨਾਂ ਨੂੰ ਐਂ ਪੁੱਛਿਆ ਵੀ ਤੁਸੀਂ।
ਫਿਰ ਉਦੋਂ ਗੁਰੂ ਸਾਹਿਬ ਨੇ ਕਿਹਾ ਸੀ ਵੀ ਤੁਹਾਡੀ ਜਿਹੜੀ ਮਾਤਾ ਸਾਹਿਬ ਕੌਰ ਤੇ ਤੁਹਾਡੇ ਪਿਤਾ ਗੁਰੂ ਗੋਬਿੰਦ ਸਿੰਘ ਜੀ ਤੇ ਤੁਹਾਡਾ ਜਿਹੜਾ ਪਿੰਡ ਹੈ ਅਨੰਦਪੁਰ ਸਾਹਿਬ ਨੰਦਾ ਦੇ ਕੋਲ, ਠੀਕ ਹੈ।
ਹਾਂ ਜੀ। ਹਾਂ ਜੀ।
ਤੇ ਹਾਂ ਉਹ ਫਿਰ ਪੰਜਾਂ ਪਿਆਰਿਆਂ ਨੂੰ ਇਹ ਕਿਹਾ ਸੀ ਨਾ, ਉਹ ਗੁਰੂ ਉਹ ਬਣੇ ਸੀਗੇ ਆਪਣੇ ਆਹ ਵਾਹ ਵਾਹ ਗੋ ਗੋਬਿੰਦ ਸਿੰਘ ਆਪੇ ਗੁਰਚੇਲਾ।
ਹਾਂ ਜੀ।
ਇਹ ਕਿਉਂ ਕਿਹਾ ਸੀ?
ਹਾਂ ਜੀ ਹਾਂ।
ਕਿ ਇਸ ਕਰਕੇ ਕਿਹਾ ਸੀ ਕਿ ਗੁਰੂ ਸਾਹਿਬ ਨੇ ਪਹਿਲਾਂ ਉਹਨਾਂ ਨੂੰ Amrit ਛਕਾਇਆ, ਫਿਰ ਜਦੋਂ Amrit ਛਕਾਇਆ ਤਾਂ ਗੁਰੂ ਸਾਹਿਬ ਨੇ ਕਿਹਾ ਵੀ ਮੈਂ ਤੁਹਾਡੇ ਤੋਂ Amrit ਛਕਣਾ।
ਅੱਛਾ ਜੀ। ਤਾਂ ਹੀ ਕਿਹਾ ਵਾਹ ਵਾਹ ਗੁਰੂ ਆਪੇ ਚੇਲਾ ਜੀ।
ਉਹਨਾਂ ਨੇ ਕਿਹਾ ਸੀ, ਹਾਂ ਨਹੀਂ, ਉਹਨਾਂ ਨੇ ਇਹ ਗੱਲ ਕਹੀ ਸੀ ਵੀ ਅਸੀਂ ਤਾਂ ਪੰਜਾਂ ਨੇ ਤੁਹਾਨੂੰ ਸੀਸ ਦਿੱਤੀ ਹੈ, ਠੀਕ ਹੈ, ਤੇ ਤੁਸੀਂ ਸਾਨੂੰ ਕਿਹਾ।
ਹੂੰ।
ਉਦੋਂ ਗੁਰੂ ਸਾਹਿਬ ਨੇ ਕਿਹਾ ਸੀ ਵੀ ਅਸੀਂ ਤਾਂ ਸਾਰਾ ਸਰਬੰਸ ਵਾਰਾਂਗੇ, ਵੀ ਅਸੀਂ ਤਾਂ ਸਰਬੰਸ ਵਾਰਾਂਗੇ।
ਇੱਕ ਇਹ ਕਹਾਣੀ ਸੱਚੀ ਹੈ ਜੀ?
ਇਤਿਹਾਸ ਹੈ, ਕਹਾਣੀ ਨਹੀਂ ਗੀ।
ਹਾਂ ਜੀ। ਨਹੀਂ ਨਹੀਂ, ਆਹ 'ਚ ਇਤਿਹਾਸ ਵੀ ਸਾਨੂੰ ਇੰਗਲਿਸ਼ 'ਚ ਸਟੋਰੀ ਆਈ ਸੀ ਵੀ ਇੱਕ ਇੱਕ ਜਦੋਂ ਖਾਲਸਾ ਪੰਥ ਦੀ ਸਥਾਪਨਾ ਕੀਤੀ ਹੈ ਗੁਰੂ ਗੋਬਿੰਦ ਸਿੰਘ ਜੀ ਨੇ, ਵੀ ਟੈਂਟ ਦੇ ਪਿੱਛੇ ਇੱਕ ਟੈਂਟ ਸੀਗਾ, ਉਹਦੇ ਪਿੱਛੇ ਪੰਜਾਂ ਪਿਆਰਿਆਂ ਨੂੰ।
ਹਾਂ ਉਹ ਗੁਰੂ ਸਾਹਿਬ ਦੀ ਕਰਾਮਾਤ ਸੀ। ਦੇਖੋ ਵਿੱਚ ਤਾਂ ਕਹੀ ਜਾਂਦੇ ਗੁਰੂ ਸਾਹਿਬ ਨੇ ਬੱਕਰਾ ਵੱਢਿਆ, ਵਿੱਚ ਕਹਿੰਦੇ ਸਿੰਘਾਂ ਦੇ ਸਿਰ ਧੜ ਤੋਂ ਲੱਗ ਗਏ।
ਹਾਂ ਜੀ। ਨਹੀਂ, ਸਿਰ ਧੜ ਤੋਂ ਅਲੱਗ ਨਹੀਂ ਕੀਤੇ, ਉਹ 'ਚ ਐਂ ਲਿਖਿਆ ਹੋਇਆ ਸੀ ਵੀ ਕਿਹੜਾ ਕਿਹੜਾ ਖਾ ਕਿਹੜਾ ਕਿਹੜਾ ਸਿੱਖ ਸਿੱਖ ਧਰਮ ਵਾਸਤੇ ਆਪਣੀ ਜਾਨ ਵਾਰ ਦੇਣਾ ਵਾਰ ਦੇਣ ਲਈ ਤਿਆਰ ਆ।
ਹਾਂ
ਤਾਂ ਜਿਹੜੇ ਪੰਜ ਪਿਆਰੇ ਆਏ ਸੀ।
ਪੰਜ ਪਿਆਰੇ ਸੀ, ਉਹ ਅਲੱਗ-ਅਲੱਗ ਜਾਤਾਂ ਦੇ ਸੀ। ਕੋਈ ਦੇਖੋ ਉੱਚੀ ਜਾਤ ਦਾ ਕੋਈ ਨਹੀਂ ਸੀ ਉਹਨਾਂ 'ਚ, ਸਾਰੇ ਛੋਟੀ ਜਾਤ ਦੇ ਸੀ, ਕੋਈ ਛੀਂਬਾ ਸੀ, ਕੋਈ ਝੌਰ ਸੀ, ਹਨਾ, ਅਲੱਗ-ਅਲੱਗ।
ਨਹੀਂ ਜੀ। ਹਾਂ ਜੀ। ਕੋਈ ਨਾਈ ਸੀ, ਕੋਈ ਕ ਹਾਂਜੀ। ਅਤੇ ਅਤੇ ਮੰਨ ਲਓ ਜੀ ਉਹ ਪਤਾ ਕਿਵੇਂ ਸੀਗਾ, ਜਿਵੇਂ ਇੱਕ ਵਗ ਗਿਆ ਹੈ ਨਾ ਜੀ, ਉਹ ਅੰਦਰੋਂ ਕੁਝ ਨਹੀਂ ਸੀ ਕਰਦੇ ਜੀ। ਜਿਵੇਂ ਪਹਿਲਾ ਪਿਆਰਾ ਵਗ ਗਿਆ ਜੀ, ਉਹ ਅੰਦਰੋਂ ਹੀ ਬਸ ਕੋਈ ਰੰਗ ਸੀ, ਪਤਾ ਨਹੀਂ ਕੀ ਸੀ।
ਤਲਵਾਰ ਨਾਲ ਸੀ ਖੂਨ, ਖੂਨ ਨਾਲ ਤਲਵਾਰ ਭਰੀ ਲੈ ਕੇ ਆ ਜਾਂਦੇ ਸੀ ਬਾਹਰ।
ਹਾਂ ਜੀ, ਅਤੇ ਨਾਲੇ ਡੁ ਡੁੱਲਦਾ ਦੀਂਦਾ ਸੀ ਤੰਬੂ 'ਚੋਂ, ਅਤੇ ਵੀ ਕੀ ਪਤਾ ਡਰ ਜਾਣ ਦੂਜੇ ਪਿਆਰੇ, ਪਰ ਪੰਜ ਪਿਆਰੇ ਫਿਰ ਵੀ ਆ ਗਏ ਜੀ।
ਹੂੰ ਉਹ ਡਰੇ ਨਹੀਂ ਸੀ, ਉੱਠ ਹੀ ਗਏ ਬਾਰੀ।
ਹਾਂ ਜੀ, ਤਾਂ ਹੀ ਫਿਰ ਉਹਨਾਂ ਨੇ ਅੰਦਰੋਂ।
ਤੇ ਉਦੋਂ ਫਿਰ ਉਹਨਾਂ ਨੇ ਕਿਹਾ ਸੀ ਵੀ ਮੈਂ ਮੈਂ ਜਦੋਂ ਮੌਕਾ ਆਇਆ ਮੈਂ ਸਾਰਾ ਸਰਬੰਸ ਵਾਰੂੰਗਾ।
ਹਾਂ ਜੀ।
ਫਿਰ ਉਦੋਂ ਉਹ ਉਹ ਫਿਰ ਉਹਨਾਂ ਨੇ ਫਿਰ ਗੁਰੂ ਸਾਹਿਬ ਨੂੰ Amrit ਛਕਾਇਆ ਸੀ। ਦੇਖੋ ਕੋਈ ਵੀ ਆਪਾਂ ਕੋਈ ਵੀ ਤੀਰਥ ਸਥਾਨ ਤੇ ਕੋਈ ਵੀ ਕੋਈ ਕੁਛ ਕਰਨਾ ਤਾਂ ਪੰਜਾਂ ਪਿਆਰਿਆਂ ਦੀ ਹਾਜ਼ਰੀ ਜ਼ਰੂਰੀ ਹੈ ਉੱਥੇ, ਨਾ ਕਿ ਕੋਈ ਬਾਬੇ ਭੂਤ ਨੇ ਭੂਪਣੇ ਕੇ ਕੀ ਆਉਣ ਤੁਰੇ ਆਉਣ, ਹਨਾ, ਉਹਨਾਂ ਤੋਂ ਨਹੀਂ ਕਰਾਉਣਾ ਚਾਹੀਦਾ।
ਹਾਂ ਜੀ। ਹਾਂ ਜੀ।
ਸਾਡੇ ਇੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਗੁਰਦੁਆਰਾ ਸਾਹਿਬ 'ਚੋਂ ਇਹਨਾਂ ਨੇ ਪੰਜ ਸੱਤ ਭੂਪਣੇ ਕੇ ਕੀ ਕਹਿੰਦੇ ਉਹਨਾਂ ਨੂੰ, ਉਹ ਲਿਆਂਦੇ, ਉਹਨਾਂ ਦਾ ਉਦਘਾਟਨ ਕਰਾਏ, ਜਿੱਥੇ ਕਿ ਪੰਜਾਂ ਪਿਆਰਿਆਂ ਤੋਂ ਉਦਘਾਟਨ ਚਾਹੀਦਾ ਸੀ।
ਅੱਛਾ ਜੀ। ਆਪਣੇ ਮੋੜ ਕਲਾਂ ਹੀ।
ਹਾਂ ਅਸੀਂ ਰੌਲਾ ਪਾਇਆ ਵੀ ਸੀ ਵੀ ਪੰਜਾਂ ਪਿਆਰਿਆਂ ਤੋਂ ਉਦਘਾਟਨ ਚਾਹੀਦਾ, ਕਿਉਂਕਿ ਉਹ ਤਾਂ ਗੁਰੂ ਸਾਹਿਬ ਨੇ ਆਇਆ ਦੇ ਗੁਰੂ ਸਾਹਿਬ ਉਹਨਾਂ ਦੇ ਮੂਹਰੇ ਤੇ ਝੁਕ ਗਏ ਸੀ।
ਹਾਂ ਜੀ। ਹਾਂ ਜੀ। ਹਾਂ ਜੀ।
ਪੰਜਾਂ ਪਿਆਰਿਆਂ ਦੀ ਏਡੀ ਉਹ ਆ ਅਰਦਾਸ ਦੀ ਏਡੀ ਸ਼ਕਤੀ ਆ, ਹਨਾ।
ਅਤੇ ਆਹ ਭੂਪਣੇ ਕੀ ਹੈ ਜੀ? ਭੂਪਣੇ ਕੀ ਹੈ ਜੀ?
ਉਸ ਅਲੱਗ-ਅਲੱਗ ਸਾਧ ਸੰਤ ਜੀ ਜਿਹੜੇ ਆਹ ਤੁਰੇ ਫਿਰਦੇ ਸਾਧ ਸੰਤ ਜੀ, ਜਿਵੇਂ ਕੋਈ ਡੇਰਿਆਂ 'ਚ ਬੈਠਾ, ਕੋਈ ਹੋਰ ਬੈਠਾ।
ਹਾਂ ਜੀ ਹਾਂ। ਅੱਛਾ, ਠੀਕ ਹੈ ਜੀ, ਠੀਕ ਹੈ।
ਹਾਂ ਤੇ ਇਸ ਕਰਕੇ ਕੱਲ੍ਹ ਨੂੰ ਹੈਗੀ ਵਿਸਾਖੀ, ਸਾਡੇ ਖਾਲਸੇ ਦਾ ਜਨਮ ਦਿਹਾੜਾ ਜੀ, ਸਾਰਿਆਂ ਨੂੰ ਲੱਖ ਲੱਖ ਵਧਾਈ।
ਅੱਛਾ ਜੀ। ਚੰਗਾ ਜੀ।
ਸਾਡਾ ਜਿੰਮਾ ਵੀ ਬੈਠਾ, ਇਹਨੂੰ ਲੱਗੀ ਲੱਗਦਾ ਭੁੱਖ ਹੋਰ ਰੋਟੀ ਦੀ। ਆ ਦੇਖੀ ਭੁੱਖ ਲੱਗੀ ਜਿੰਮੇ ਨੂੰ, ਤੇ ਘੁੰਮੀ ਕਰਨ ਵੀ ਜਾਊਗਾ ਤੇ ਜਿੰਮਾ ਬਿਸਕੁਟ ਵੀ ਖਾਊਗਾ, ਉਹਦੀ ਕੰਨ ਮਰੋੜਦਾ। ਤੇ ਜਿੰਮੇ ਨੇ ਹੁਣ ਖਾਣੇ ਬਿਸਕੁਟ।
ਤੇ ਜਿੰਮੇ ਨੇ ਖਾਣੀ ਹੁਣ ਰੋਟੀ ਤੇ ਘੁੰਮੀ ਕਰਕੇ ਵੀ ਆਊਗਾ। ਆ ਦੇਖ, ਸਿਰ ਹਿਲਦਾ ਦੀਂਦਾ। ਹੂੰ
ਬਿਸਕੁਟਾਂ ਦੇ ਕਾ।
ਲੈ ਫੜ, ਰੋਟੀ ਲੈਣੀ ਹੋਰ? ਲੈ ਫੜ, ਆ ਲੈ। ਮੈਨੂੰ ਭੁੱਖ ਲੱਗੀ, ਰੋਟੀ ਮੰਗਦਾ। ਘੁੰਮੀ ਕਰਨ ਚੱਲੀਏ? ਚਲੋ ਚੱਲੀਏ ਫਿਰ।
ਆਇਓ।
ਹੈਂ?
ਆਇਓ।
ਚੱਲੀਏ ਘੁੰਮੀ ਕਰਨ? ਲੈ ਫੜ, ਆ ਜਾ। ਲੈ, ਭੁੱਖ ਹੀ ਲੱਗੀ ਆ, ਇੱਕ ਰੋਟੀ ਖਾ ਲਈ, ਹਜੇ ਵੀ ਭੁੱਖ ਲੱਗੀ। ਲੈ ਲੈ ਲੈ, ਆ ਗਿਆ ਜਿੰਮਾ। ਇਹ ਜਿੰਮਾ ਬਹੁਤ ਪਸੰਦ ਹੈ ਜੀ।
ਖਾਣੀ।
ਹੂੰ, ਕੈਲਸ਼ੀਅਮ ਦੇ ਹੁੰਦੇ ਆ ਇਹ। ਹਮ। ਇਹ ਜੀ ਮੇਰੀ ਫੇਵਰਟ ਹੈ ਡਿਸ਼। ਆਪਾਂ ਆਪਾਂ ਸਵੇਰੇ ਉਹ ਖਾਵਾਂਗੇ, ਕੁਲਫੀ ਬਣਾਉਣੇ। ਚੰਗਾ ਯਾਰਾ। ਤੇ ਨੂਰੀ ਨਾ ਵਿਚਾਰੀ ਭੁੱਖੀ ਸੀ ਤੇ ਉਹ ਉੱਥੋਂ ਦੇਖ ਕੇ ਭੱਜੀ ਆਈ। ਉਹ ਸਰਦਾਰ ਜੀ ਆਏ ਉੱਥੋਂ ਪਾਠ ਤੋਂ ਤੇ ਇਹ ਦੇਖ ਕੇ ਭੱਜੀ ਆਈ। ਹੁਣ ਮੈਨੂੰ ਡੂਲ ਤੇ ਦੁੱਧ ਪਾਇਆ, ਕਿਉਂਕਿ ਦਿਨੇ ਇਹਦੇ ਬੱਚੇ ਹੀ ਨਹੀਂ ਪੀਣ ਦਿੰਦੇ ਨੇ, ਸਾਰਾ ਪੀ ਜਾਂਦੇ ਆ। ਮੈਂ ਨਾ ਬੱਚਾ ਮਾਰੀ ਨੇ ਦਰਵਾਜ਼ਾ ਬੰਦ ਕਰਕੇ ਪਿਆ, ਕਿਉਂਕਿ ਉਹ ਆਪ ਤਾਂ ਰੱਜ ਲੈਂਦੇ ਨੇ, ਪੀਣ ਨਹੀਂ ਦਿੰਦੇ। ਹੁਣ ਉਹ ਸੁੱਤੇ ਪਏ ਆ, ਇਹ ਭੱਜ ਕੇ ਆ ਗਈ। ਉਹ ਉੱਥੇ ਸੁੱਤੇ ਪਏ ਆ। ਨੂਰੀ ਦੇ ਵਿਚਾਰੀ ਦੇ ਨਾ ਅੱਠ ਕੁੱਤੇ ਸੀਗੇ, ਅੱਠਾਂ ਦੇ ਵਿੱਚੋਂ ਚਾਰ ਪਹਿਲਾਂ ਕੋਈ ਛੱਡਿਆ ਆ, ਤਿੰਨ ਫੇਰ ਹੁਣ ਕੋਈ ਲੈ ਗਿਆ ਤੜਕੇ, ਪਤਾ ਨਹੀਂ ਰਾਤ। ਹੁਣ ਇੱਕ ਰਹਿ ਗਿਆ। ਨੂਰੀ ਸਾਰਾ ਦਿਨ ਦੀ ਕੁਛ ਖਾਂਦੀ ਨਹੀਂ ਸੀ, ਹੁਣ ਵਿਚਾਰੀ ਨੇ ਦੁੱਧ ਦੁੱਧ ਪਾਇਆ, ਡੂਲ ਪਾਇਆ ਸੀ, ਹੁਣ ਖਾਧਾ ਹੈ। ਤੇ ਪਤਾ ਨਹੀਂ ਇਹੋ ਜਿਹਾ ਪਾਪ ਲੋਕ ਕਰਦਾ ਕਰਦੇ ਕਿਉਂ, ਮੈਨੂੰ ਸਮਝ ਨਹੀਂ ਆਉਂਦੀ ਵੀ ਤੁਹਾਡਾ ਕੀ ਖਾਂਦੇ ਆ ਇਹ, ਹੈ ਨਾ, ਵੀ ਵਿਚਾਰੇ ਤੁਹਾਡਾ ਕੀ ਖਾਂਦੇ ਆ। ਤੇ ਪਤਾ ਨਹੀਂ ਸਾਥੋਂ ਨਹੀਂ ਹੁੰਦਾ ਇਹ ਪਾਪ ਇਹ ਇੰਨਾ। ਪਰਮਾਤਮਾ ਨੇ ਸਾਨੂੰ ਸਮੱਤ ਬਖਸ਼ੀ, ਪਰਮਾਤਮਾ ਤਾਂ ਕਹਿੰਦੇ ਸਾਨੂੰ ਵੀ ਇਹੋ ਜਿਹਾ ਨਾ ਕਰਦੇ, ਪਾਪ ਨਾ ਕਰੇ ਸਾਥੋਂ, ਪਰ ਸਖਤ ਦਿਲ। ਮੈਂ ਤਾਂ ਮਾੜਾ ਜਿਹਾ ਕੋਈ ਕੁਛ ਵੀ ਕੋਈ ਜਾਨਵਰ ਕੁੱਤਾ ਬਿੱਲਾ ਦੇਖ ਲਾਂ, ਮੇਰਾ ਤਾਂ ਦਿਮਾਗ ਐਂ ਹੋ ਜਾਂਦਾ ਵੀ ਹਾਏ ਇਹਦਾ ਉਹ ਨਾ ਹੋ ਜੇ, ਮੈਥੋਂ ਕੋਈ ਪਾਪ ਨਾ ਹੋ ਜੇ। ਤੇ ਜਿੰਮਾ ਉਹ ਪਿਆ, ਉਹ ਪਿਆ ਸੁੱਤਾ, ਉਹ ਪਿਆ ਜਿੰਮਾ। ਹੁਣ ਮਾਤਾ ਨਾਲ ਤਾਂ ਕੁਲਫੀ ਜਮਾਈ ਸੀ, ਇੱਕ ਕੁਲਫੀ ਇਹਨੂੰ ਖਵਾਤੀ ਹੈ ਨਾ। ਹੁਣ ਕੋਈ ਲੱਡੂ ਫੜਾ ਕੇ ਗਿਆ ਸੀਗਾ ਸਰਲਾ ਸਰ ਦੇ ਨਾ ਦੇਸੀ ਘਿਓ ਦੇ, ਤੇ ਸਾਡੇ ਇੱਧਰੋਂ ਗੁਆਂਢੀ ਸੀ, ਉਹ ਇਹਨੇ ਉਹ ਮੰਗਦੀ ਹੈ, ਉਹ ਅਸੀਂ ਫਿਰ ਇਹਨੂੰ ਦਿੰਦੇ ਨਹੀਂ ਮਿੱਠਾ ਕਰਕੇ। ਦਾ ਕੂਲਰ ਦਸ ਹਜ਼ਾਰ ਦਾ ਲੈ ਲਿਆ ਸੀ ਤੇ ਇੰਨਾ ਠੰਡਾ ਕਰੀ ਜਾਂਦਾ। ਤੇ ਮੌਸਮ ਦੇਖੋ ਜੀ, ਹੁਣ ਮੈਂ ਸਾਰੀ ਸਫਾਈ ਇੱਧਰੋਂ ਕੀਤੀ ਹੈ। ਬਸ ਉਹਦੇ 'ਚ ਮੈਂ ਪੱਤੇ ਪਾ ਕੇ ਨਾ, ਮੈਂ ਕਿਹਾ ਗਲ ਜਾਣਗੇ, ਤੇ ਸਾਰੀ ਸਫਾਈ ਕਰਤੀ। ਪੱਤੇ ਮੈਂ ਕਿਹਾ 'ਚ ਗਲ ਜਾਣਗੇ ਤੇ ਉੱਪਰੋਂ ਬੱਠਲ ਮੰਗਾ ਕੇ ਨਾ ਇਹਦੇ ਉੱਪਰ ਰੱਖ ਦਿੰਦੇ। ਤੇ ਆਹ ਤੌੜਿਆਂ ਨੂੰ ਮੈਂ ਕਰ ਦੇਣਾ ਰੰਗ, ਸੋਹਣੇ ਵਧੀਆ ਲੱਗਣ ਲੱਗ ਜਾਣੇ ਰੈੱਡ ਰੰਗ ਲਿਆ ਕੇ।
ਅੱਜ ਗਰਮੀ ਸੀ ਥੋੜ੍ਹੀ ਜਿਹੀ, ਪਰ ਕੂਲਰ ਦੀ ਹਵਾ ਬਹੁਤ ਠੰਡੀ ਹੈ ਫਿਰ ਵੀ। ਲਓ ਜੀ, ਇੱਥੇ ਸਾਡਾ ਸਿੱਲਾ ਤੇ ਮੇਰੇ ਉਹ ਫੁੱਟ ਖੜਿਆ ਆਪਣਾ ਪੁਦੀਨਾ। ਪਹਿਲਾਂ ਪੂਰਾ ਹਰਾ ਹਰਾ ਲਾਇਆ ਸੀ, ਫਿਰ ਸੁੱਕ ਗਿਆ, ਸੁੱਕ ਕੇ ਹੁਣ ਦੁਬਾਰਾ ਫੁੱਟ ਖੜਿਆ। ਹੌਲੀ ਹੌਲੀ ਹੋ ਜਾਣਾ। ਮੈਂ ਸਾਰਾ ਗਿੱਲਾ ਰੱਖਿਆ ਕਰਨਾ, ਇੱਥੇ ਥੋੜ੍ਹਾ ਜਿਹਾ ਪੱਧਰਾ ਕਰਕੇ ਸਾਰੇ ਕੁਛ ਨਾ ਕੁਛ ਲਾ ਦੇਣਾ ਫਿਰ ਦੇਖੀ ਜਾਊ। ਤੋੜੀਆਂ ਇੱਕ ਮੈਂ ਸਾਗ ਵਾਲੀ ਹੈ, ਦੁਬਾਰਾ ਫਿਰ ਸਾਫ਼ ਕਰਕੇ ਰੱਖਾਂ। ਉੱਪਰ ਨਾ ਸਾਡੀ ਜਗ੍ਹਾ ਬਣੀ ਹੋਈ ਹੈ ਰੱਖਣ, ਸਿਲੰਡਰ ਰੱਖਿਆ ਹੋਇਆ, ਛੱਤ ਛੋਟੀ ਜਿਹੀ ਬਣਾਈ ਹੋਈ ਹੈ ਤੇ ਉਹਦੇ ਵਿੱਚ ਰੱਖਿਆ ਹੋਇਆ। ਇੱਥੇ ਸਾਡਾ ਕੂਲਰ ਸੀ, ਇਹਨੂੰ ਮੈਂ ਉੱਪਰ ਰੱਖ ਕੇ ਆਈ। ਚਿੜੀਆਂ ਉੱਧਰ ਬੋਲਦੀਆਂ। ਲਓ ਜੀ, ਮੈਂ ਧਰੀ ਦਾਲ। ਬਾਹਲੇ ਦਿਨਾਂ ਬਾਅਦ ਸਰਦਾਰ ਜੀ ਰੋਟੀ ਘਰੇ ਖਾਣਗੇ, ਕਿਉਂਕਿ ਅਖੰਡ ਪਾਠ ਚੱਲਦੇ ਸੀ, ਗੁਰਦੁਆਰਾ ਸਾਹਿਬ ਸਹਿਜ ਪਾਠ ਚੱਲਦੇ ਸੀ। ਅੱਜ ਸੀਗੀ ਵਿਸਾਖੀ ਤੇ ਹਾਂ ਸਾਡੇ ਲਸਣ ਹੈ ਨਹੀਂ, ਲਸਣ ਤੋਂ ਬਿਨਾਂ ਤਾਂ ਕੰਮ ਔਖਾ ਹੋ ਜਾਣਾ। ਤੇ ਅਦਰਕ ਹੈਗਾ, ਅਦਰਕ ਪਾਉਂਗੀ, ਦੇਖਦੀ ਹਾਂ ਸਬਜ਼ੀ 'ਚ ਕੁੱਟ ਕੇ ਪਾਉਣਾ ਬੜਾ ਅਦਰਕ। ਹੁਣ ਤਾਂ ਛਿਪਕਲੀਆਂ ਬੜੀਆਂ ਨਿਕਲਣਗੀਆਂ। ਵੈਸੇ ਅਸੀਂ ਤਾਂ ਅੰਦਰੋਂ ਭਜਾ ਦਿੰਦੇ ਹਾਂ, ਵੜਨ ਦਿੰਦੇ ਨਹੀਂ, ਪਰ ਫਿਰ ਵੀ ਹੁੰਦੀਆਂ ਕੋਈ ਕੋਈ ਨਹੀਂ। ਉਹ ਫੋਟੋ ਇਹਨਾਂ ਥੱਲੇ ਲੈ ਵੀ ਹੁਣ ਕੋਈ ਫੜਾ ਕੇ ਗਿਆ ਲੱਡੂ ਫੇਰ, ਜਿਮਾ ਹੋ ਗਿਆ ਦਾਲੇ ਫੇਰ। ਹਾਂ, ਕੀ ਲੈਣਾ? ਚੀਜ਼ੀ ਲੈਣੀ ਨਾ, ਜਮਾਂ ਨੀ ਦਿੰਦੇ ਤੈਨੂੰ। ਤੈਨੂੰ ਬਿਸਕੁਟ ਦੇ ਦਿੰਦੇ, ਤੇਰੇ ਡੂਲ ਦੇ ਦਿੰਦੇ ਆ, ਭੁਜੀਆ ਦੇ ਦਿੰਦੇ ਆ, ਠੀਕ ਹੈ, ਪਰ ਤੈਨੂੰ ਇਹ ਨਹੀਂ ਦਿੰਦੇ। ਚਲੋ ਜੀ, ਵੀਡੀਓ ਵਧੀਆ ਲੱਗੀ ਹੋਵੇ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ, ਲਾਈਕ ਕਰਿਓ ਤੇ ਕਮੈਂਟ ਕਰਿਓ ਜੀ। ਬੇਨਤੀ ਹੋਈ ਆ ਥੋੜ੍ਹੀ ਜਿਹੀ ਵੱਧ ਜੀ ਅੱਗੇ, ਠੀਕ ਹੈ।